ਅੱਜ ਮੇਰੀ ਦਾਦੀ ਮਾਂ ਬਈ ਜਮਾਂ ਬਸ ਮਰਦੀ ਮਰਦੀ ਬਚੀ ਹੈ। ਵਾਹਿਗੁਰੂ ਵਾਹਿਗੁਰੂ। ਲੈ ਚੱਕ ਬੀਬੀ, ਆਹ ਦਵਾਈਆਂ ਲੈਣੀਆਂ ਸੀਗੀਆਂ ਤਿੰਨੇ, ਤੇ ਆਹ ਲੈਣੀ ਤੜਕੇ, ਠੀਕ ਆ? ਹੋਰ ਦਾਦੀ ਮਾਂ ਪੈਰੀ ਪੈਂਦਾ
ਤੰਗ ਕਰਦਾ ਟੰਗਿਆ।
ਦਾਦੀ ਮਾਂ ਦਾਦੀ ਮਾਂ।
ਤੂੰ ਆਏ ਕਰੀ।
ਹਾਂ।
ਆਹ ਆਹ ਰੋਟੀਆਂ ਦਾ ਕੁੱਤਿਆਂ ਨੂੰ ਪਾ ਦੀ, ਉੱਥੇ ਨਿੱਕੇ ਨਿੱਕੇ ਹੋਣਗੇ।
ਕਿਹੜੀਆਂ?
ਆਹ ਪਈਆਂ।
ਲੱਸੀ ਦੇ ਵਿੱਚ ਰੋਟੀਆਂ ਡਬੋਤੀਆਂ, ਠੀਕ ਹੈ? ਆਪੇ ਹੁਣ ਖਾ ਲੂ ਇੰਨੇ ਕਿ। ਲਓ ਬਈ, ਆਉਣ ਸਾਰ ਛੱਡਤੀ ਮੋਟਰ, ਤੇ ਅੱਜ ਮੋਟਰ ਛੱਡਤੀ ਇੱਥੋਂ ਦੀ ਪੱਕੇ ਖਾਲ ਵੇਚਦੀ, ਪਾਣੀ ਉਹ ਸਿਰੇ ਲੈ ਕੇ ਆਣਾ ਨਾ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਜੀ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਸਵੇਰ ਸਵੇਰ, ਤੇ ਰੋਟੀ ਰਾਟੀ ਖਾ ਕੇ ਬੀਬੀ ਰੋਟੀ ਲਈ ਆਉਂਦੀ ਹੈ, ਤੇ ਉਸ ਤੋਂ ਬਾਅਦ ਚੱਲਦੇ ਆਂ ਫਿਰ ਖੇਤ, ਪਾਣੀ ਪੂਣੀ ਲਾਉਣਾ ਜਾ ਕੇ ਕਣਕ ਨੂੰ ਮਿੱਤਰੋ, ਹਨਾ? ਤੇ ਬਾਕੀ ਗੱਲਾਂ ਕਰਦੇ ਆਂ ਬਾਅਦ 'ਚ ਤੁਹਾਡੇ ਨਾਲ। ਲੈ ਮਾਤਾ, ਜਿਉਂਦੀ ਰਹਿ, ਜਿਹੜੀ ਤੂੰ ਮੈਨੂੰ ਰੋਟੀ ਖਵਾਈ, ਤੇ ਰੱਬ ਤੈਨੂੰ ਕੀ ਦੇਵੇ, ਰੱਬ ਤੈਨੂੰ ਕੀ ਦੇਵੇ?
ਉਹ ਤੈਨੂੰ।
ਹਾਂ, ਲੱਖ ਰੁਪਏ ਦੀ ਗੱਲ ਕਰੀਏ ਬੀਬੀ ਨੇ। ਆ ਰੋਟੀ ਰਾਟੀ ਖਵਾਤੀ ਬੀਬੀ ਨੇ ਮੈਨੂੰ, ਠੀਕ ਹੈ? ਤੇ ਹੁਣ ਮਿੱਤਰੋ ਆਪਾਂ ਚਾਹ ਕਰ ਗਿਆ ਆਪਦੀ ਲਿਜਾ ਨੂੰ ਖੇਤ ਨਾ, ਤੇ ਮੰਮੀ ਆਪਦੇ ਕੰਮ ਲੱਗੀ ਪਈ ਹੈ ਤੇ ਰੋਟੀ ਰਾਟੀ ਪਕਾਈ ਜਾਂਦੀ ਹੈਗੀ, ਠੀਕ ਹੈ? ਨਲੀ ਲੱਗ ਗਈ ਮੰਮੀ ਨਾਲੀ, ਮੰਮੀ।
ਹਾਂ।
ਨਲੀ ਲੱਗ ਗਈ।
ਮੈਂ ਸਿੱਟਣਾ ਬਾਹਰ ਕੱਢ ਲੈ।
ਤੇ ਪਕਾਤੀ ਰੋਟੀ ਰਾਟੀ?
ਰੋਟੀ ਤਾਂ ਪਕਾ ਦੀ, ਤੇ ਤੂੰ ਆਏ ਕਰੀ।
ਹਾਂ।
ਆਹ ਆਹ ਰੋਟੀਆਂ ਦਾ ਕੁੱਤਿਆਂ ਨੂੰ ਪਾ ਦੀ, ਉੱਥੇ ਨਿੱਕੇ ਨਿੱਕੇ ਹੋਣਗੇ।
ਕਿਹੜੀਆਂ?
ਆਹ ਪਈਆਂ।
ਆਹ ਵਾਲੀਆਂ?
ਉਹ ਆਹ ਵੱਡੀਆਂ।
ਹਾਂ, ਕੱਲ ਵੀ ਪਾਤੀਆਂ ਸੀ ਮੈਂ।
ਮੈਂ ਲਈ ਰੱਸੀ ਦਾ ਉਹ ਭਰ ਕੇ ਡੱਬਾ।
ਭਰਦਾ ਮੈਂ, ਇਹਨੇ ਚਾਹ ਕਰ ਲਾਂ ਆਪਦੀ ਮੈਂ।
ਚਾਹ ਬਣਾ ਬਣਾ ਦੀ।
ਚਾਹ ਕਰ ਲਾਂ ਮੈਂ ਆਪਦੀ, ਆਪ ਹੀ ਕਰਨੀ ਪਊ, ਹੋਰ ਇੱਥੇ ਕੌਣ ਕਰਕੇ ਦੇਣਾ ਮੈਨੂੰ?
ਤੇ ਆਪ ਹੀ ਪੀਣੀ, ਆਪ ਹੀ ਕਰੇਗਾ।
ਉਹ ਪਰ ਐਂ ਹੁੰਦਾ ਹੈ, ਕਰਨੀ ਪਊ ਆਪ ਨੂੰ ਕਰਨੀ ਪਊ, ਹੋਰ ਇੱਥੇ ਕਰਨ ਹੈ ਵੀ ਕੋਈ ਨਹੀਂ। ਚਲੋ ਮਿੱਤਰੋ, ਚਾਹ ਚੂ ਕਰ ਗਏ ਨੇ ਤੇ ਚੱਲਦੇ ਹਾਂ। ਲਓ ਵੀ ਚਾਹ ਕਰ ਲਈ ਮਿੱਤਰੋ, ਚਾਹ ਕਰਕੇ ਤੇ ਪਾ ਲਈ ਆਪਦੇ ਡੱਬੇ 'ਚ, ਆ ਬੋਤਲ 'ਚ, ਡੱਬੇ 'ਚ ਕੀ ਨਾ ਮੈਂ, ਤੇ ਰੋਟੀਆਂ ਪਾਤੀਆਂ। ਮੰਮੀ ਲੱਸੀ ਪਾਉਣੀ ਆ, ਪਾ ਦੇਣੀ, ਮੈਂ ਲੇਟ ਬਹੁਤ ਹੋਈ, ਲਾਈਟ ਚੱਲ ਪਈ।
ਲੱਸੀ ਲਿਜਾਣੀ ਆ।
ਤੇ ਡੂਢ ਕਿੱਲਾ ਕਿਆਰਾ ਹੱਥ ਨੂੰ ਲੱਗਦਾ, ਮਸਾਂ ਹੀ ਲੱਗੂਗਾ ਨਾ।
ਫੜ ਜਾ ਬਣ।
ਤੇ ਇੱਧਰ ਦਾਦੀ ਮਾਂ ਨੂੰ ਮੈਂ ਤਾਂ ਮਸਾਂ ਵਰਾ ਕੇ ਵੇਖਦੇ ਬੀਬੀ, ਬੀਬੀ ਸਟੈਂਡ ਲਈ ਜਾਂਦੀ ਹੈ ਸਾਡੀ ਵੀਡੀਓ ਵਾਲਾ। ਬੀਬੀ ਨੂੰ ਪਤਾ ਵੀ ਵੀਡੀਓ ਬਣਾਉਣੀ ਆ ਪੈਂਦੀ ਜ਼ਰੂਰੀ ਹੈ। ਆ ਬੀਬੀ ਸਟੈਂਡ ਸਾਹ ਹੁੰਦੀ, ਬੀਬੀ ਨੂੰ ਬਾਹਲਾ ਫਿਕਰ ਆ ਸਟੈਂਡ ਦਾ, ਹਨਾ ਬੀਬੀ?
ਸਟੈਂਡ ਦੇ ਉੱਤੇ ਗਾਉਣਾ।
ਹਾਂ, ਸਟੈਂਡ ਦੇ ਉੱਤੇ ਗਾਉਣਾ।
ਸਟੈਂਡ ਤੇ।
ਹਾਂ।
ਹਾਂ।
ਤੇ ਵੀਡੀਓ ਵੀਡੀਓ ਬਣਾ ਕੇ ਢੇਰੋ ਦੋ ਰੀਲਾਂ ਐ ਸਾਡੇ ਕੋਲ ਵਾਧੂ ਪਈਆਂ ਸੀਗੀਆਂ, ਤੇ ਫਿਰ ਮੈਂ ਚੱਲ ਹਾਂ ਹਾਂ ਹਾਂ, ਪਾ ਦੇ ਪਾ ਦੇ। ਆ ਇੱਧਰ ਬਈ ਲੱਸੀ ਲੈ ਕੇ ਨਾ ਕੁੱਤਿਆਂ ਵਾਸਤੇ ਖੇਤ ਆਪਾਂ ਨਾ, ਇਹ ਕੁੱਤਿਆਂ ਵਾਸਤੇ ਤੇ ਨਾਲੇ ਰੋਟੀਆਂ
ਉਹਨਾਂ ਨਾਲ ਵੰਡ ਕੇ ਪਾ ਦਿਆ ਕਰੀ।
ਵੰਡ ਕੇ ਪਾਈ। ਕੱਲ ਮੈਂ ਦੱਸਿਆ ਰੋਟੀਆਂ ਰੱਖੀਆਂ ਮੰਮੀ ਉੱਥੇ ਬਈ, ਮੈਂ ਇੱਕ ਨੂੰ ਕੁੱਤੇ ਰੋਟੀਆਂ ਪਾ ਕੇ ਨਾ ਤੇ ਬਾਕੀ ਸਾਰੀ ਰੋਟੀਆਂ ਰੱਖਤੀਆਂ ਮੋਟਰਸਾਈਕਲ ਤੇ ਬਲੇਟ ਕੇ।
ਕਿਤੇ ਇੱਕ ਨਾ ਨਾ ਸਾਲਾ ਪੀ ਲੇ।
ਤੇ ਜਦੋਂ ਮੈਂ ਆਇਆ ਤੇ ਪਤਾ ਹੀ ਨਹੀਂ ਕਿਵੇਂ ਕੁਛ ਲੈ ਕੇ ਖਿੱਚ ਕੇ ਸਾਰੀਆਂ ਹੀ ਖਾ ਕੇ ਕੁੱਤਾ ਹੀ ਖਾ ਗਿਆ।
ਥੋੜਾ ਜਿਹਾ ਪਾਣੀ ਪਾ ਕੇ ਪਾ ਦੀ ਚੰਗਾ।
ਬਸ ਠੀਕ ਆ, ਮੈਨੂੰ ਵੱਡਾ ਕੱਲ੍ਹ ਝੋਲਾ ਦੇ ਦੇ ਤੇ ਉਹ ਚ ਵਧੀਆ ਟਿਕ ਜੂ ਇਹ। ਚੰਗਾ ਬੀਬੀ, ਮੈਂ ਜਾਣਾ ਖੇਤ ਹੁਣ, ਠੀਕ ਹੈ?
ਉਹ ਤੋਂ ਘੜ ਨਹੀਂ ਚੱਜਦੀਆਂ।
ਚੰਗਾ
ਗਾਹਾਂ ਨਹੀਂ ਖੇਤ।
ਚੰਗਾ ਫਿਰ ਬੀਬੀ, ਮੈਨੂੰ ਆਸ਼ੀਰਵਾਦ ਦੇ, ਸ਼ਕਤੀ ਮਿਲੇ ਮੈਨੂੰ ਮੋਟਰ ਚਲਾਉਣ ਦੀ, ਪਾਣੀ ਲੱਗੇ। ਵਾਹਿਗੁਰੂ। ਚਲੋ ਮਿੱਤਰੋ, ਚੱਲੀਏ ਖੇਤ ਹੁਣ ਆਪਾਂ ਦਵਾ ਦਵ। ਲਓ ਬਈ, ਆਉਣ ਸਾਰ ਛੱਡਤੀ ਮੋਟਰ ਤੇ ਅੱਜ ਮੋਟਰ ਛੱਡਤੀ ਇੱਥੋਂ ਦੀ ਪੱਕੇ ਖਾਲ ਵੇਚਦੀ, ਪਾਣੀ ਉਹ ਸਿਰੇ ਲੈ ਕੇ ਆਣਾ ਨਾ ਤੇ ਚੱਲ ਕੇ ਦਵਾ ਦਾ ਮੂਹਰੇ ਮੂਹਰੇ ਬੰਨ੍ਹਵੇਂ ਕਰੀਏ ਮਿੱਤਰੋ ਹਨਾ। ਤੇ ਕਿਰਾਂ ਇੱਥੇ ਮੋਟਰ ਛੱਡਤੀ ਨਹੀਂ, ਪਾਣੀ ਟੱਪ ਜੂਗਾ, ਚੱਪਲਾਂ ਲਾ ਦਈਏ ਤੇ ਚੱਲਦੇ ਆਂ। ਲਓ ਬਈ ਮਿੱਤਰੋ, ਤੇ ਪਾਣੀ ਪੂਣੀ ਕਰਤਾ ਸੈੱਟ ਵੈਟ, ਮੂਹੇ ਮਾਹੇ ਖੋਲ ਤੇ ਜਿਹੜੇ ਬੰਦ ਕਰਨ ਵਾਲੇ ਬੰਦ ਕਰਤੇ ਤੇ ਇੱਥੋਂ ਹੀ ਛੱਡਿਆ ਪਾਣੀ ਆਪਾਂ ਪੱਕੇ ਖਾਲ ਵਿੱਚ ਦੀ। ਉਹ ਸਾਹਮਣੇ ਮੋਟਰ ਚੱਲੀ ਜਾਂਦੀ ਆਪਣੀ, ਇਹ ਉਹ ਸੀ, ਠੀਕ ਹੈ। ਤੇ ਇੱਕ ਮਿੰਟ, ਇੱਥੇ ਆਉਂਦਾ, ਇੱਥੋਂ ਬਸ ਸਿੱਧਾ ਇਹ 'ਚ ਪੈ ਕੇ ਆ ਕਿਆਰੀ ਸਾਹਮਣੇ ਤੇ ਕਿਆਰੀ ਨਾਲ ਉਹ ਪਰਲੇ ਕਿਆਰੇ 'ਚ, ਇਹ ਕਿਆਰੀ ਨਾਲ ਦੋ ਕਿਆਰੇ ਲੱਗਦੇ ਆ, ਇੱਕ ਆਹ ਕਿਆਰਾ, ਇੱਕ ਇਹਦੇ ਨਾਲ ਆ ਲੰਮਾ ਕਿੱਲਾ ਸਵਾ ਕਿੱਲੇ ਦਾ ਸਿੱਧਾ ਵੱਡਾ ਹੀ ਆ ਉਹ। ਤੇ ਬਸ ਇੱਕ ਲਾਈਟ 'ਚ ਮਸਾਂ ਹੀ ਲਾਊਗਾ ਤੂੰ, ਅੱਧਾ ਘੰਟਾ ਚਾਲੀ ਮਿੰਟ ਲੇਟ ਵੀ ਹੋ ਗਿਆ ਮੈਂ। ਤੇ ਬਸ ਸਾਰੇ ਪਾਸੇ ਓਕੇ ਰਿਪੋਰਟਾਂ ਕਰਤੀਆਂ ਤੇ ਹੁਣ ਚੱਲਦੇ ਆਂ ਕਰ ਕੋਠੇ ਕੋਲੇ ਤੇ ਚਾਹ ਪਾਣੀ ਪੀਂਦੇ ਮਿੱਤਰੋ, ਬਾਰਾਂ ਵੱਜ ਗਏ। ਲਓ ਵੀ ਮਿੱਤਰੋ, ਇੱਕ ਤਾਂ ਕਰਮ ਵਾਲਾ ਆ ਗਿਆ ਆਪੇ ਹੀ ਗੇੜੇ ਖਾਂਦਾ, ਲੱਸੀ ਦੇ ਵਿੱਚ ਰੋਟੀਆਂ ਡਬੋਤੀਆਂ, ਠੀਕ ਹੈ, ਆਪੇ ਹੁਣ ਖਾ ਲੂ। ਇੰਨੇ ਕਿ ਹੋਰ ਨਿੱਕਾ ਮੋਟਾ ਜਾਨਵਰ ਆਜੂ, ਕੁੱਤਾ ਬਿੱਲਾ ਕੋਈ ਹੋਰ ਵੀ ਆਉਂਦੇ ਇੱਥੇ ਵਾਧੂ ਹਨਾ। ਤੇ ਥੋੜੀਆਂ ਰੱਖ ਲਈਆਂ, ਕੱਲ ਮੈਂ ਰੱਖਤੀਆਂ ਤੇ ਮੋਟਰਸਾਈਕਲ ਤੇ ਤੇ ਚੱਕ ਕੇ ਲੈ ਗਿਆ ਅੱਜ ਮੈਂ ਤਾਂ ਟੰਗੀਆਂ ਗਈਆਂ। ਤੇ ਲੱਸੀ ਆਪਣੇ ਝੋਲੇ ਪਈ ਆ ਵੱਡੀ ਕੇਨੀ ਹਨਾ, ਤੇ ਬਸ ਨਾਲ ਲੱਸੀ ਪੀ ਲੂ ਚਰਾ ਨਾਲੇ ਤੇ ਨਾਲੇ ਰੋਟੀ ਖਾ ਲੂਗਾ। ਲਓ ਬਈ ਮਿੱਤਰੋ, ਪਾਣੀ ਗਿਆ ਲੱਗ ਆਪਣਾ ਇੱਕ ਕਿੱਲਾ ਤੇ ਕਿਆਰੇ ਰਹਿ ਗਏ ਦੋ, ਤੇ ਲਾਈਟ ਵੀ ਘੰਟਾ ਕੀ ਰਹਿ ਗਈ ਸੀ ਮਿੱਤਰੋ, ਘੰਟਾ ਕਿਹੜੀ ਮਤਲਬ ਲਾਈਟ ਤਾਂ ਗਈ। ਉਧਰ ਆਪਣਾ ਪਾਣੀ ਲੱਗ ਗਿਆ ਤੇ ਉਧਰ ਜਾਵੜੀ ਮਿੱਤਰੋ ਲਾਈਟ, ਤੇ ਦੂਜੇ ਕਿਆਰੇ 'ਚ ਬੰਨ੍ਹਵੇਂ ਕਰਤੇ, ਠੀਕ ਹੈ, ਸੈੱਟ ਬੱਟ ਕਰਤਾ ਤੇ ਇੱਕ ਮੂੰਹਾਂ ਕਰਤਾ ਇਹ 'ਚ। ਤੇ ਬਸ ਹੁਣ ਕੱਲ ਨੂੰ ਤੜਕੇ ਸੁਨੇਹਾ ਵੱਢਣਾ ਪਾਣੀ ਤੇ ਉਧਰੋਂ ਪਾਣੀ ਛੱਡ ਕੇ ਬਸ ਇੱਥੇ ਸਾਰੇ ਬੰਨ੍ਹਵੇਂ ਅੱਜ ਹੀ ਕਾਇਮ ਕਰ ਦਿੰਦੇ ਆ, ਕਿਉਂਕਿ ਕੱਲ ਨੂੰ ਮੁੜ ਕੇ ਔਖਾ ਹੋ ਜੂ। ਉਧਰ ਤੜਕੇ ਸੁਨੇਹਾ ਪਾਣੀ ਦੀ ਵਾਰੀ, ਪਾਣੀ ਵੱਢਣਾ ਹੋਊ, ਫਿਰ ਇੱਥੇ ਬੰਨ੍ਹਵੇਂ ਕਰਨੇ ਔਖੇ ਹੋ ਜਾਣਗੇ। ਚਲੋ ਫਿਰ ਮਿੱਤਰੋ, ਵੇਖੀਏ ਲਾਈਟ ਹੈ ਕਿ ਨਹੀਂ। ਲਾਈਟ ਚਲੀ ਗਈ, ਪਤਾ ਨਹੀਂ ਮੁੰਡੇ ਨੇ ਬੱਲਬ ਬੰਦ ਕਰਤਾ। ਤੇ ਚਲੋ ਵੇਹਣ ਯਾਰ ਕੀ ਬੰਦ ਹੈ। ਮਿੱਤਰੋ, ਚਾਹ ਦਾ ਟਾਈਮ ਹੋ ਗਿਆ, ਲੱਡੂ ਲੱਡੂ ਸਮਾਨ ਚਾਹ, ਤੇ ਇੱਧਰ ਡੌਗੀ ਨੂੰ ਵੀ ਲੱਡੂ ਪਾਤਾ, ਇਹ ਵੀ ਖੁਸ਼ ਹੋ ਗਿਆ ਮਿੱਠਾ ਖਾ ਕੇ। ਤੜਕੇ ਆਪਾਂ ਰੋਟੀਆਂ ਖਾਈ ਜਾਂਦੇ, ਲੱਸੀ ਪੀ ਜਾਂਦੇ ਆ, ਤੇ ਪਤੰਦਰ ਮੇਰੇ ਕੋਲੋਂ ਹਲਦੇ ਨਹੀਂ, ਇੱਥੇ ਆ ਕੇ ਪੈ ਜਾਂਦੇ ਦੁਬਾਰੇ ਫੇਰ। ਤੇ ਇਹਨੂੰ ਲੱਡੂ ਪਾਤਾ, ਮੂੰਹ ਮਿੱਠਾ ਕਰਾਤਾ ਇਹਦਾ।
ਲਓ ਜੀ, ਆ ਚੁੱਕੇ ਆ ਖੇਤੋਂ ਤੇ ਨਹਾਲੇ ਧੋਲੇ ਜਮਾਂ ਫਰੈਸ਼ ਹੋ ਗਏ। ਇੱਧਰ ਮੇਰੀ ਮਾਤਾ ਫਿਰਦੀ ਐ। ਕੀ ਕਰ ਰਹੀ ਐ ਮਾਤਾ?
ਆਟਾ ਗੁੰਨਦੀ ਆ।
ਆਟਾ ਗੁੰਦ ਰਹੀ ਹੋ। ਤੇ ਦਾਦੀ ਮਾਂ ਕਿੱਥੇ ਮੇਰੀ?
ਹੋਰ ਦਾਦੀ ਬਾਹਰ ਬੈਠੀ ਹੈ ਚੁੱਲ੍ਹੇ ਕੋਲੇ।
ਅੱਜ ਮੇਰੀ ਦਾਦੀ ਮਾਂ ਬਿਮਾਰ ਹੋ ਗਈ ਮੰਮੀ?
ਹੋਰ।
ਚਲੋ ਪੁੱਛਦਾ ਦਾਦੀ ਮਾਂ ਨੂੰ ਆਪਦੀ ਨੂੰ ਕੀ ਚੱਕਰ ਬਣ ਗਿਆ ਸੀ।
ਬੁਖਾਰ ਹੋ ਗਿਆ ਸੀ ਏਦਾਂ।
ਅੱਛਾ, ਹੋਰ ਦਾਦੀ ਮਾਂ ਪੈਰੀ ਪੈਨ
ਢੰਗ ਕਰਦਾ ਤੇ ਢੰਗੀਆ।
ਦਾਦੀ ਮਾਂ ਦਾਦੀ ਮਾਂ ਪੈਰੀ ਪੈਨ।
ਤੈਨੂੰ ਕਿਵੇਂ ਆਉਂਦੇ ਨੇ ਢੰਗ?
ਨਹੀਂ, ਤੈਨੂੰ ਅੱਜ ਕੀ ਹੋ ਗਿਆ ਦਾਦੀ ਮਾਂ? ਨੀ
ਤਾਪ ਚੜ ਗਿਆ, ਤਾਪ ਚੜ ਗਿਆ ਸੀ ਥੋੜਾ ਜਿਹਾ।
ਹੈਂ? ਅੱਜ ਮੇਰੀ ਦਾਦੀ ਮਾਂ ਬਈ ਜਮਾਂ ਬਸ ਮਰਦੀ ਮਰਦੀ ਬਚੀ ਐ।
ਠੀਕ ਆ, ਟੀਕਾ ਲੱਗ ਗਿਆ ਸੀ।
ਵਾਹਿਗੁਰੂ ਵਾਹਿਗੁਰੂ। ਟੀਕਾ ਲੱਗ ਗਿਆ ਜੀ?
ਦੋ ਲਾਤੇ ਇੱਕ ਪਾਸੇ, ਝਰਮਰ ਝਰਮਰ ਕਰੇ।
ਹਾਂ, ਮੇਰੇ ਮਗਰੋਂ ਬਈ ਇਹ ਬਿਮਾਰ ਹੋ ਗਈ। ਆਈ ਗੱਲ, ਬੁਖਾਰ ਚੜ ਗਿਆ ਸੀਗਾ, ਡਾਕਟਰ ਕੋਲ ਟੀਕਾ ਲਾ ਗਿਆ।
ਹਾਂ ਹਾਂ, ਦੋ।
ਹੁਣ ਸੈੱਟ ਹੈਗੀ?
ਹਾਂ, ਹੋਰ ਦਾਣੇ ਤੇ।
ਜਮਾਂ ਸੈੱਟ ਹੈ ਨਾ? ਲੈ ਵੀ ਜਮਾਂ ਦਾਣੇ ਤੇ ਹੈ ਮੇਰੀ ਦਾਦੀ ਮਾਂ। ਤੜਕੇ ਤਾਂ ਹੀ ਵੀਡੀਓ ਬਣਾਉਣ ਤੋਂ ਨਾ ਥੋੜਾ ਜਿਹਾ ਕਰਦੀ ਸੀ ਢਿੱਲ ਮੱਸ ਜੀ, ਮੈਥੋਂ ਨਹੀਂ ਬਣਦੀ, ਮੈਂ ਨਹੀਂ ਐ ਨਹੀਂ ਦੱਸਦੀ ਤਾਂ ਹੈ ਨਹੀਂ ਇੱਕ ਵੀ ਮੈਨੂੰ ਬੁਖਾਰ ਚੜਿਆ। ਤੇ ਥੋੜੀ ਤੜਕੇ ਹੀ ਖੰਘ ਜ਼ੁਕਾਮ ਜਿਹਾ ਲੱਗਿਆ ਪਿਆ ਸੀ ਇਹਨੂੰ। ਤੇ ਇਧਰ ਸਬਜ਼ੀ ਬਣਾਈ ਦੀ। ਬੀਬੀ, ਸਬਜ਼ੀ ਤੂੰ ਬਣਾਈ ਹੈ?
ਨਾ,
ਪਰ ਬੀਬੀ ਨੇ ਕਦੇ ਬਣਾਈ ਨਹੀਂ ਅਜੇ ਤੱਕ ਵਿਚਾਰੀ ਨੇ, ਜ਼ਿੰਦਗੀ 'ਚ ਨਹੀਂ ਬਣਾਈ।
ਮੈਂ ਤਾਂ ਆਧੇ ਦੀ ਬਣਾਉਣੀ ਹੁੰਨੀ ਆ।
ਬੀਬੀ ਤਾਂ ਇਕੱਲੀ ਬਸ ਅੱਧ ਦੀ ਬਣਾਉਂਦੀ ਆ, ਉਹ ਵੀ ਫਾੜੀਆਂ ਕਰਕੇ। ਅੱਜ ਤੱਕ ਬੀਬੀ ਨੇ ਕਦੇ ਬਣਾਈ ਤਾਂ ਹੈ ਨਹੀਂ ਸਬਜ਼ੀ ਸੁਬਜੀ। ਤੇ ਬਾਕੀ ਓਕੇ ਰਿਪੋਰਟਾਂ ਵੀ ਸਹੀ ਹੈ। ਕੱਲ ਨੂੰ ਆਪਾਂ ਐ ਕਰਾਂਗੇ ਜਿਹੜਾ ਗੋਭੀ ਦੇ ਪਕੌੜੇ ਖਾਵਾਂਗੇ, ਗੋਭੀ ਕਾ ਪਕੌੜਾ।
ਚੰਗਾ।
ਠੀਕ, ਕੱਲ ਨੂੰ ਤਾਂ ਨਹੀਂ, ਕੱਲ ਨੂੰ ਮੇਰੀ ਪਾਣੀ ਦੀ ਵਾਰੀ ਹੈ, ਪਰਸੋਂ ਪਰਸੋਂ ਵੇਖਾਂਗੇ। ਠੀਕ ਹੈ ਮਿੱਤਰੋ, ਫੇਰ ਵੇਹਣਾ ਕੀ ਬਣਦਾਗਾ, ਕਿਰਾਂ ਚੱਲੀ ਜਾਂਦਾ ਕੰਮ। ਲਿਆ ਦਿਖਾ ਬੀਬੀ, ਕਿਹੜੀ ਆਹ ਦਵਾਈ ਹੈ ਜਿਹੜੀ ਤੂੰ ਬਿਮਾਰ ਹੋ ਗਈ ਉਹ ਵਾਲੀ ਹੈ?
ਹਾਂ, ਹੋਰ।
ਵੀ ਕਿਵੇਂ ਕਿਵੇਂ ਲੈਣੀ ਹੈ ਇਹ?
ਹੂੰ,
ਇਹ ਲੈਣੀ ਹੈ ਦਵਾਈ, ਇਹ ਲੈਣ ਇਹ ਲੈਣੀ ਹੈ ਦਵਾਈ ਤੜਕੇ ਹੱਥ ਨੇ, ਠੀਕ ਹੈ ਤੇਰੀ ਇਹ?
ਉਹ ਕਹਿੰਦਾ ਸੀ ਆਥਣੇ ਲੈ ਲਈ, ਆਥਣੇ ਮੈਂ ਲਈ ਨਹੀਂ ਟੀਕੇ। ਤੜ ਟੀਕੇ ਦਾ ਮੇਰਾ ਹੋ ਸੀ ਵਾਲਾ, ਆਥਣੇ ਲਈ ਨਹੀਂ ਮੈਂ।
ਤੇ ਲਈ ਨਹੀਂ ਤੂੰ ਉਦੋਂ? ਆਥਣ ਤਾਂ ਹੁਣ ਹੋਇਆ ਤੇ ਹੁਣ ਲੈਣੀ ਹੈ ਤੂੰ?
ਹਾਂ। ਹੂੰ, ਹਾਂ, ਪਾਣੀ ਲਈ ਬੈਠੀ ਆ।
ਇਹ ਹੁਣੇ ਲੈਣੀ ਹੈ? ਆਹ ਚੱਕ ਫਿਰ, ਇੱਕ ਆਹ ਲੈ ਲਾ ਤੇ ਇੱਕ ਲੈ ਲਾ ਆਹ, ਇਹ ਵਾਲੀ ਇੱਕ ਹੈ, ਇੱਕ ਆਹ ਤੇ ਇੱਕ ਹੋ ਗਈ ਆਹ, ਤੇ ਇੱਕ ਆਹ ਦਵਾਈ ਇਹ ਮੈਂ ਕੱਢ ਦਿੰਨਾ ਗਾ।
ਹਾਂ।
ਲੈ ਚੱਕ ਬੀਬੀ, ਆਹ ਦਵਾਈਆਂ ਲੈਣੀਆਂ ਸੀਗੀਆਂ ਤਿੰਨੇ, ਤੇ ਆਹ ਲੈਣੀ ਤੜਕੇ, ਠੀਕ ਆ?
ਹੂੰ
ਜਿਹੜੀ ਇੱਕ ਖੁਰਾਕ ਬਚ ਗਈ ਤੇ ਇਹ ਲੈਣੀ ਤੜਕੇ। ਓਕੇ ਰਿਪੋਰਟਾਂ ਜਮਾ ਠੀਕ ਹੈ?
ਹੂੰ,
ਬਸ ਲੈ ਲਾ ਤੇ ਨੱਪ ਕੇ ਪੈ ਜਾ ਤੇ ਘੰਟੇ ਕੁ ਨੂੰ ਉੱਠ ਪਈ।
ਘੰਟੇ ਨੂੰ ਉੱਠੀ ਨਾ,
ਘੰਟੇ ਨੂੰ ਉੱਠ ਕੇ ਤੇ ਬਾਹਰ ਜਾ ਵੜੀ, ਠੰਡੇ ਪਾਣੀ ਜਾ ਕੇ ਨਹਾਈ, ਇਹ ਨਾਲੇ ਤੇਰਾ ਬੁਖਾਰ ਲਹਿ ਜੂਗਾ।
ਇਹ ਤਾਂ ਮੈਂ ਜ਼ਰੂਰੀ ਬਚ ਰਹੂੰ।
ਚੰਗਾ, ਨਾਲੇ ਤੇਰਾ ਬੁਖਾਰ ਲਹਿ ਜੂ।
ਲਓ ਬਈ, ਲੈ ਮੰਮੀ ਵੀ ਅੰਦਰ ਆ ਗਈ। ਅੱਜ ਮੈਂ ਪਹਿਲੀ ਵਾਰ ਕਿਹਾ, ਡੈਡੀ ਦੀ ਐਮਬੀ ਮੁੱਕ ਗਈ ਸੀਗੀ, ਠੀਕ ਆ, ਫੋਨ ਦੀ। ਮੈਂ ਕਿਹਾ ਮੇਰੇ ਕੋਲੇ ਵਾਧੂ ਪਈ ਐ ਤੇ ਡੈਡੀ ਵੇਖ ਲੂਗਾ, ਤੇ ਡੈਡੀ ਕਹਿੰਦਾ ਮੈਂ ਤਾਂ ਨਹੀਂ ਵੇਂਦਾ, ਤੇ ਮੁੜ ਕੇ ਨਾ ਕਿ ਮੈਂ ਫੋਨ ਚੱਕ ਲਿਆ, ਮੈਨੂੰ ਵੇਖਣ ਦੇ ਦੇਗਾ?
ਤੇ ਹੋਰ।
ਤੇ ਮਿੰਟ 'ਚ ਹੀ ਚੱਕ ਲਈ ਫੋਨ, ਵੇਖ ਲੈ।
ਤੇ ਦੇਖਣਾ ਹੀ ਹੈ।
ਦੋ ਸਕਿੰਟ ਲਾਏ ਹੈ ਬੀਬੀ।
ਹੂੰ।
ਡੈਡੀ ਨੇ ਜਵਾਬ ਦੇਤਾ ਵੀ ਮੈਂ ਨਹੀਂ ਵੇਂਦਾ ਐ, ਆ ਚੱਕ ਲਈ ਫੋਨ।
ਹਾਂ। ਡਰਦਾ ਹੈ ਤੂੰ।
ਹਾਂ, ਦੋ ਮਿੰਟਾਂ 'ਚ ਚੱਕ ਲਈ ਜਮਾਂ, ਦੋ ਮਿੰਟ ਲਾਏ ਨੇ।
ਤਾਂ ਕਰ ਫੇਰ ਹੁਣ।
ਲੈ ਹੌਟਸਪੌਟ ਕਰਕੇ ਕਹੀਂ ਨੈੱਟ ਚਲਾ ਕੇ ਦੇ ਮੈਨੂੰ। ਅੱਜ ਮੌਕਾ ਮਿਲ ਗਿਆ, ਡੈਡੀ ਦੀ ਐਮਬੀ ਮੁੱਕ ਗਈ ਤੇ ਮੈਥੋਂ ਹੌਟਸਪੌਟ ਕਰਾਉਣਾ। ਲਿਆ ਫੋਨ ਦੇ ਤੇਰਾ।
ਤੀਜੀ ਪੀੜ੍ਹੀ ਪੰਜਾਬ ਦੀ।
ਤੀਜੀ ਪੀੜ੍ਹੀ ਪੰਜਾਬ ਦੀ, ਫਿਰ ਕਿਵੇਂ ਕਰੀਏ? ਇੱਕ ਮਿੰਟ ਰੁਕ।
ਇਹਨੂੰ ਕੱਟ ਇਹਨੂੰ ਸਮਾਰ ਕੇ।